ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਬਲਤੇਜ Babbu ਚੱਕ ਸੁਹੇਲੇ ਵਾਲਾ। ਸੋ ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਅੱਜ ਅਠਾਈ ਸਤੰਬਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਉਹਨਾਂ ਦਾ ਜਨਮ ਦਿਨ ਆ। ਸੋ ਹਰ ਸਾਲ ਦੀ ਤਰ੍ਹਾਂ ਅਸੀਂ ਨਿੱਕੀ ਜਿਹੀ ਕੋਸ਼ਿਸ਼ ਕੀਤੀ ਹੈ, ਇੱਕ ਲੱਡੂ ਲਿਆਂਦੇ ਆ। ਸੋ ਅਸੀਂ ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਪੰਦਰਾਂ ਸਾਲ ਹੋ ਗਏ ਲੱਡੂ ਵੰਡਦਿਆਂ ਨੂੰ, ਤੇ ਇਸ ਸਾਲ ਫੇਰ ਅਸੀਂ ਲੱਡੂ ਵੰਡਣ ਲੱਗੇ ਆ ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ। ਤੇ ਸੋ ਮੈਂ ਬੇਨਤੀ ਕਰਦਾ ਕਿ ਵੀਡੀਓ ਜਿੱਥੋਂ ਤੱਕ ਪਹੁੰਚੇ ਮੇਰੀ, ਤੇ ਸਾਰੇ ਪੰਜਾਬੀ ਜਿੰਨੇ ਨੇ ਸਾਡੇ ਵਸਦੇ ਹਨਾ, ਜਿੱਥੋਂ ਤੱਕ ਸਾਡੇ ਪੰਜਾਬੀ ਵਸਦੇ ਨੇ, ਸੋ ਕਿਰਪਾ ਕਰਿਆ ਕਰੋ ਤੇ ਇਸੇ ਤਰ੍ਹਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜਨਮ ਦਿਨ ਮਨਾਇਆ ਕਰੋ।
ਕਰਤੀ।
ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ, ਸਾਮਰਾਜਵਾਦ ਮੁਰਦਾਬਾਦ, ਇਨਕਲਾਬ ਜਿੰਦਾਬਾਦ। ਤੂੰ ਤਾਂ ਵੀਰਾ ਤੁਰ ਗਿਆ ਸੀ ਇਹ ਦੇਸ਼ ਆਜ਼ਾਦ ਕਰਾ ਕੇ, ਅੱਜ ਫੇਰ ਉਹੀ ਹਾਲ ਤੂੰ ਦੇਖੀਂ ਫੇਰ ਦੁਬਾਰੇ ਆ ਕੇ। ਗੋਰਿਆਂ ਕੋਲੋਂ ਬਚ ਕੇ ਵਸ ਕਾਲੇ ਚੋਰਾਂ ਪੈ ਚੱਲਿਆ, ਤੇਰਾ ਦੇਸ਼ ਆਜ਼ਾਦ ਦਾ ਸੁਪਨਾ ਭਗਤ ਸਿਆਂ ਵਿੱਚੇ ਰਹਿ ਚੱਲਿਆ, ਤੇਰਾ ਦੇਸ਼ ਆਜ਼ਾਦ ਦਾ ਸੁਪਨਾ ਭਗਤ ਸਿਆਂ ਵਿੱਚੇ ਰਹਿ ਚੱਲਿਆ। ਕੁਰਸੀ ਪਿੱਛੇ ਲੀਡਰ ਇੱਥੇ ਲੜ ਲੜ ਕੇ ਨੇ ਮਰਦੇ, ਤੈਨੂੰ ਤਾਂ ਬਸ ਯਾਦ ਸਾਲ ਵਿੱਚ ਦੋ ਤਿੰਨ ਵਾਰੀ ਕਰਦੇ। ਆ ਵੋਟਾਂ ਦੇ ਬਈ ਦੌਰ 'ਚ ਦੇਸ਼ ਦਾ ਭੱਠਾ ਬਹਿ ਚੱਲਿਆ, ਤੇਰਾ ਦੇਸ਼ ਆਜ਼ਾਦ ਦਾ ਸੁਪਨਾ ਭਗਤ ਸਿਆਂ ਵਿੱਚੇ ਰਹਿ ਚੱਲਿਆ, ਤੇਰਾ ਦੇਸ਼ ਆਜ਼ਾਦ ਦਾ ਸੁਪਨਾ ਭਗਤ ਸਿਆਂ ਵਿੱਚੇ ਰਹਿ ਚੱਲਿਆ। ਮਾੜੇ ਲੋਕ ਗੁਲਾਮੀ ਕਰਦੇ, ਤਕੜੇ ਹੁਕਮ ਚਲਾਉਂਦੇ, ਕਈ ਲੋਕ ਤਾਂ ਮੰਗ ਮੰਗ ਕੇ ਚੁੱਲ੍ਹਾ ਫੇਰ ਤਪਾਉਂਦੇ। ਕੋਈ ਰਹਿਣ ਨਹੀਂ ਦੇਣਾ ਮੰਗਤਾ ਇੱਥੇ ਤੂੰ ਸੀ ਕਹਿ ਚੱਲਿਆ, ਤੇਰਾ ਦੇਸ਼ ਆਜ਼ਾਦ ਦਾ ਸੁਪਨਾ ਭਗਤ ਸਿਆਂ ਵਿੱਚੇ ਰਹਿ ਚੱਲਿਆ, ਤੇਰਾ ਦੇਸ਼ ਆਜ਼ਾਦ ਦਾ ਸੁਪਨਾ ਭਗਤ ਸਿਆਂ ਵਿੱਚੇ ਰਹਿ ਚੱਲਿਆ। ਅੱਜ ਵੀ ਸੱਚ ਨੂੰ ਲੱਗੇ ਫਾਂਸੀ, ਝੂਠ ਕਰੇ ਸਰਦਾਰੀ, ਅਣਭੋਲ ਲੋਕਾਂ ਤੇ ਲਾਠੀ ਚਾਰਜ ਹੁੰਦਾ ਏ ਹਰ ਵਾਰੀ। ਅੱਜ ਵੀ ਸੱਚ ਨੂੰ ਲੱਗੇ ਫਾਂਸੀ, ਝੂਠ ਕਰੇ ਸਰਦਾਰੀ, ਅਣਭੋਲ ਲੋਕਾਂ ਤੇ ਲਾਠੀ ਚਾਰਜ ਹੁੰਦਾ ਏ ਹਰ ਵਾਰੀ। ਲੱਖਾਂ ਦੁਖੀਏ ਦੇਸ਼ ਤੇਰਾ ਅੱਜ ਸੀਨੇ ਸਹਿ ਚੱਲਿਆ, ਤੇਰਾ ਦੇਸ਼ ਆਜ਼ਾਦ ਦਾ ਸੁਪਨਾ ਭਗਤ ਸਿਆਂ ਵਿੱਚੇ ਰਹਿ ਚੱਲਿਆ, ਤੇਰਾ ਦੇਸ਼ ਆਜ਼ਾਦ ਦਾ ਸੁਪਨਾ ਭਗਤ ਸਿਆਂ ਵਿੱਚੇ ਰਹਿ ਚੱਲਿਆ। ਸੁਹੇਲੇ ਵਾਲੀਆ ਕਹੇ ਦੇਸ਼ ਨੂੰ ਫੇਰ ਲੋੜ ਅੱਜ ਤੇਰੀ, ਕ੍ਰਾਂਤੀ ਦਾ ਕੋਈ ਝੰਡਾ ਚੁੱਕੇ ਕਿਹਦੇ ਵਿੱਚ ਦਲੇਰੀ, ਕ੍ਰਾਂਤੀ ਦਾ ਕੋਈ ਝੰਡਾ ਚੁੱਕੇ ਕਿਹਦੇ ਵਿੱਚ ਦਲੇਰੀ। ਜੋ ਅੱਖੀਂ ਦੇਖਿਆ Babbu ਨੇ ਉਹ ਲਿਖ ਕੇ ਕਹਿ ਚੱਲਿਆ, ਤੇਰਾ ਦੇਸ਼ ਆਜ਼ਾਦ ਦਾ ਸੁਪਨਾ ਭਗਤ ਸਿਆਂ ਵਿੱਚੇ ਰਹਿ ਚੱਲਿਆ। ਇਨਕਲਾਬ ਜਿੰਦਾਬਾਦ।